Charcha.
ਸਤਿ ਸ੍ਰੀ ਅਕਾਲ, ਮੈਂ ਦਰਸ਼ਨ ਸਿੰਘ ਦਰਸ਼ਕ ਚਰਚਾ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਲੋਕ ਸਭਾ ਚੋਣਾਂ ਇਸ ਸਮੇਂ ਪੂਰੇ ਸ਼ਬਾਬ ਤੇ ਨੇ, ਸ਼ਿਖਰ ਤੇ ਨੇ ਪੂਰੇ ਹਿੰਦੁਸਤਾਨ ਦੇ ਵਿੱਚ। ਪੰਜਾਬ ਦੇ ਵਿੱਚ ਇਸ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਸਿਆਸੀ ਪਾਰਟੀਆਂ ਵੱਲੋਂ ਲਗਾਤਾਰ ਮੰਥਨ ਕੀਤਾ ਜਾ ਰਿਹਾ ਹੈ ਕਿ ਕਿਵੇਂ ਆਪਣੇ ਉਮੀਦਵਾਰਾਂ ਨੂੰ ਖੜਾ ਕੀਤਾ ਜਾਵੇ। ਪਰ ਬਹੁਤ ਅਫਸੋਸ ਦੀ ਗੱਲ ਇਹ ਹੈ ਕਿ ਸਿਆਸੀ ਪਾਰਟੀਆਂ ਕਦੇ ਕਿਸੇ ਪਾਸਿਓਂ ਆਪਣਾ ਉਮੀਦਵਾਰ ਲੈ ਕੇ ਆ ਰਹੀਆਂ ਨੇ, ਕਦੇ ਕਿਸੇ ਪਾਸਿਓਂ ਆਪਣਾ ਉਮੀਦਵਾਰ ਲੈ ਕੇ ਆ ਰਹੀਆਂ ਨੇ। ਇਸ ਸਭ ਕੁਛ ਦੇ ਵਿੱਚ, ਇਸ ਸਾਰੇ ਘਟਨਾਕ੍ਰਮ ਦੇ ਵਿੱਚ ਸਿਆਸੀ ਪਾਰਟੀਆਂ ਜਿੱਥੇ ਆਪਣੇ ਸਿਧਾਂਤ ਭੁੱਲ ਗਈਆਂ ਨੇ, ਉੱਥੇ ਆਪਣੇ ਪੰਜਾਬ ਦੇ ਬੁਨਿਆਦੀ ਮੁੱਦੇ ਵੀ ਭੁੱਲ ਚੁੱਕੀਆਂ ਨੇ ਤੇ ਲੋਕਾਂ ਨੂੰ ਇਸ ਗੱਲ ਦਾ ਬਹੁਤ ਜ਼ਿਆਦਾ ਅਫਸੋਸ ਹੋ ਰਿਹਾ ਹੈ। ਅੱਜ ਆਪਾਂ ਇਸ ਮਸਲੇ ਦੇ ਉੱਤੇ ਸਾਰੀ ਚਰਚਾ ਕਰਾਂਗੇ। ਚਰਚਾ ਕਰਨ ਦੇ ਲਈ ਸਾਡੇ ਵਿੱਚ ਮੌਜੂਦ ਨੇ ਉਪਜੀਤ ਸਿੰਘ ਬਰਾੜ, ਸਿੱਖ ਚਿੰਤਕ ਨੇ, ਨਾਲ ਨਾਲ ਸਾਡੇ ਐਡਵੋਕੇਟ ਤੇਗਵੀਰ ਸਿੰਘ ਢਿੱਲੋਂ, ਜਸਵੰਤ ਸਿੰਘ ਪੱਤਰਕਾਰ ਸਰਹੰਦ ਤੋਂ ਸਾਡੇ ਨਾਲ ਮੌਜੂਦ ਨੇ ਤੇ ਸਾਡੇ ਸਟਾਫ ਰਿਪੋਰਟਰ ਗੁਰਮੁਖ ਸਿੰਘ ਰੁਪਾਣਾ ਸਾਡੇ ਵਿੱਚ ਮੌਜੂਦ ਨੇ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਸਵਾਗਤ। ਬਰਾੜ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਇਹ ਪੁੱਛਣਾ ਚਾਹਾਂਗੇ, ਤੁਸੀਂ ਪੰਜਾਬ ਦੀ ਆਵਾਜ਼ ਬਣ ਕੇ ਦੱਸੋ ਕਿ ਅਸਲ ਦੇ ਵਿੱਚ ਜੋ ਕੁਝ ਵੀ ਇਹ ਘਟਨਾਕ੍ਰਮ ਵਾਪਰ ਰਿਹਾ ਹੈ, ਉਹਦੇ ਵਿੱਚ ਬੁਨਿਆਦੀ ਮੁੱਦੇ ਕੀ ਨੇ ਪੰਜਾਬ ਦੇ?
ਦਰਸ਼ਕ ਜੀ, ਤੁਸੀਂ ਬਹੁਤ ਵਧੀਆ ਟੌਪਿਕ ਲਿਆ ਹੈ ਤੇ ਬੜੀ ਵਧੀਆ ਆਪਣੇ ਗੱਲ ਦੇ ਵਿੱਚ ਸਾਰਾ ਕੁਝ ਇੱਕ ਸੰਖੇਪ ਰੂਪ ਦੇ ਵਿੱਚ ਦੱਸ ਦਿੱਤਾ ਵੀ ਕਹਾਣੀ ਕਿੱਧਰ ਜਾ ਰਹੀ ਆ। ਇਹ ਬਿਲਕੁਲ ਸਹੀ ਆ, ਸਿਆਸੀ ਪਾਰਟੀਆਂ ਜਿਹੜੀਆਂ ਕਿ ਇਸ ਹਰ ਸਿਆਸੀ ਪਾਰਟੀ ਦੇ ਵਿੱਚ ਦਲ ਬਦਲੂਆਂ ਦੀ ਭਰਮਾਰ ਆ ਤੇ ਦਲ ਬਦਲੂਆਂ ਦੀ ਟਿਕਟਾਂ ਦੀ ਇੱਧਰੋਂ ਉੱਧਰੋਂ ਉੱਧਰੋਂ ਚਾਰੇ ਪਾਸੇ ਚੱਲ ਰਿਹਾ, ਇਹਦੇ 'ਚ ਕੋਈ ਸ਼ੱਕ ਨਹੀਂ। ਤੇ ਦੇਖਣ ਵਾਲੀ ਗੱਲ ਇਹ ਆ ਵੀ ਜਿਹੜੀ ਇਲੈਕਸ਼ਨ ਹੋ ਰਹੀ ਆ, ਜਿਹੜੀ ਜਿਸ ਸਿਆਸਤ ਹੋ ਰਹੀ ਆ, ਜਿੱਥੇ ਚੋਣਾਂ ਲੜੀਆਂ ਜਾ ਰਹੀਆਂ, ਵੀ ਉਹ ਮੁੱਦੇ ਕੀ ਆ। ਹਰ ਕੋਈ ਕਹਿ ਰਿਹਾ ਵੀ ਅਸੀਂ ਤਾਨਾਸ਼ਾਹੀ ਦੇ ਖਿਲਾਫ ਲੜ ਰਹੇ ਹਾਂ, ਕੋਈ ਕਹਿੰਦਾ ਅਸੀਂ ਸੰਵਿਧਾਨ ਨੂੰ ਜਿਹੜੇ ਤੋੜਨ ਵਾਲੀ ਸ਼ਕਤੀਆਂ ਉਹਨਾਂ ਦੇ ਖਿਲਾਫ ਲੜ ਰਹੇ ਹਾਂ, ਤੇ ਕੋਈ ਕੁਝ ਕਹਿ ਰਿਹਾ, ਕੋਈ ਕੁਝ, ਕੋਈ ਰਾਮ ਮੰਦਰ ਦੀਆਂ ਗੱਲਾਂ ਕਰ ਰਿਹਾ ਹੈ, ਕੋਈ ਹਿੰਦੂ ਰਾਸ਼ਟਰ ਦੀਆਂ ਗੱਲਾਂ ਕਰ ਰਿਹਾ ਹੈ, ਕੋਈ ਕਿਸ ਤਰੀਕੇ ਗੈਲ, ਕੋਈ ਕਿਸ ਤਰੀਕੇ ਗੈਲ। ਪਰ ਜਿਹੜੇ ਬੁਨਿਆਦੀ ਮਸਲੇ ਆ, ਖਾਸ ਤੌਰ ਤੇ ਪੰਜਾਬ ਦੇ ਵਿੱਚ ਜਿਹਨੂੰ ਲੈ ਕੇ ਇੱਕ ਲੰਮਾ ਸੰਘਰਸ਼ ਹੋਇਆ ਹੈ ਪੰਜਾਬ ਦੇ ਵਿੱਚ, ਜਿਹਦੇ ਕਿ ਜਦੋਂ ਕਿ ਸਾਰੇ ਭਾਰਤ ਦੇ ਵਿੱਚ ਜਦੋਂ ਭਾਸ਼ਾ ਆਧਾਰਿਤ ਸੂਬੇ ਬਣਾਏ ਗਏ ਆ ਤਾਂ ਪੰਜਾਬ ਨੂੰ ਉਸ ਸਮੇਂ ਪਾਸੇ ਕਰਤਾ ਗਿਆ ਸੀਗਾ ਤੇ ਪੰਜਾਬ ਨੇ ਇਹ ਸੂਬਾ ਬਣਾਉਣ ਦੇ ਲਈ ਭਾਸ਼ਾ ਦੇ ਆਧਾਰਿਤ, ਪੰਜਾਬੀ ਭਾਸ਼ਾ ਦੇ ਆਧਾਰਿਤ ਇੱਕ ਲੰਮਾ ਸੰਘਰਸ਼ ਕੀਤਾ ਤੇ ਬੜੀਆਂ ਕੁਰਬਾਨੀਆਂ ਵੀ ਕੀਤੀਆਂ। ਪਰ ਉਸ ਕੁਰਬਾਨੀਆਂ ਦੇ ਨਤੀਜੇ ਵਜੋਂ ਜਦੋਂ 1 ਨਵੰਬਰ 1966 ਨੂੰ ਪੰਜਾਬ ਬਣਿਆ ਤਾਂ ਬਹੁਤ ਸਾਰੇ ਪੰਜਾਬੀ ਬੋਲਦੇ ਇਲਾਕੇ ਪੰਜਾਬ ਤੋਂ ਬਾਹਰ ਕੱਢ ਦਿੱਤੇ ਗਏ ਤੇ ਇੱਥੇ ਤੱਕ ਕਿ ਜਿਹੜੀ ਚੰਡੀਗੜ੍ਹ ਆ, ਜਿਹਦਾ ਕਿ ਦੇਣ ਦਾ ਵਾਅਦਾ ਕੀਤਾ ਗਿਆ ਸੀਗਾ, ਜਿਹੜਾ ਕਿ ਪੰਜਾਬੀ ਜਿਹੜੇ ਪੰਜਾਬ ਦੇ ਪਿੰਡਾਂ ਨੂੰ ਲੈ ਕੇ ਉਹ ਚੰਡੀਗੜ੍ਹ ਵਸਾਇਆ ਗਿਆ ਸੀਗਾ, ਉਹ ਚੰਡੀਗੜ੍ਹ ਦਾ ਵੀ ਰੌਲਾ ਘਚੌਲਾ ਪਾਤਾ, ਜਿਹੜਾ ਕਿ ਅੱਜ ਤੱਕ ਖਤਮ ਨਹੀਂ ਹੋਇਆ। ਤੇ ਉਸ ਤੋਂ ਬਾਅਦ ਹੌਲੀ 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 ਭਾਖੜਾ ਬਿਆਸ ਮੈਨੇਜਮੈਂਟ ਜਿਹੜਾ ਬੋਰਡ ਵਰਕਸ ਆ, ਉਹਦੇ ਵਿੱਚੋਂ ਵੀ ਪੰਜਾਬ ਦੇ ਮੈਂਬਰਾਂ ਦੀ ਗਿਣਤੀ ਘਟਾਈ ਗਈ, ਹੌਲੀ ਹੌਲੀ ਖਤਮੇ ਕਰਤੇ ਗਏ, ਜਦੋਂ ਕਿ ਹਰ ਵਾਰ ਹੜ੍ਹਾਂ ਦੇ ਨਾਲ ਪੰਜਾਬ ਦਾ ਨੁਕਸਾਨ ਹੋ ਰਿਹਾ ਹੈ। ਪੰਜਾਬ ਦੇ ਪਾਣੀਆਂ ਦੀ ਕੋਈ ਗੱਲ ਨਹੀਂ ਹੋ ਰਹੀ, ਪੰਜਾਬ ਦੇ ਵਿੱਚ ਕੋਈ ਬੇਰੁਜ਼ਗਾਰੀ ਦੀ ਗੱਲ ਨਹੀਂ ਹੋ ਰਹੀ, ਪੰਜਾਬ ਦੇ ਵਿੱਚ ਬੇਅਦਬੀ ਦੇ ਮੁੱਦੇ ਤੇ ਬਹੁਤ ਵੱਡਾ ਸਰਕਾਰਾਂ ਬਦਲੀਆਂ ਗਈਆਂ। ਅਕਾਲੀ ਦਲ ਦੀ ਸਰਕਾਰ ਧਰਾਤਲ ਤੇ ਆਈ, ਫਿਰ ਕਾਂਗਰਸ ਦੀ ਆਈ, ਫਿਰ ਆਪ ਆਈ, ਪਰ ਬੇਅਦਬੀ ਦੇ ਮੁੱਦੇ ਤੇ ਕੋਈ ਗੱਲ ਨਹੀਂ ਹੋਈ, ਕੋਈ ਇਨਸਾਫ ਨਹੀਂ ਹੋਈ। ਨਸ਼ਿਆਂ ਦੇ ਨਾਲ ਜਿਹੜਾ ਨੌਜਵਾਨਾਂ ਦਾ ਬੁਰਾ ਹਾਲ ਆ, ਹਰ ਪਿੰਡ ਦੇ ਵਿੱਚੋਂ 4-4 5-5 ਮੁੰਡੇ ਨਸ਼ਿਆਂ ਕਰਕੇ ਜਾ ਰਹੇ ਆ, ਪਰ ਉਸ ਪਾਸੇ ਸਾਰੇ ਚੁੱਪਾਂ। ਅਮਨ ਕਾਨੂੰਨ ਦੀ ਗੱਲ ਲਾ ਲਓ, ਸਾਰਾ ਕੁਝ ਲਾ ਲਓ, ਸਾਰੇ ਆਪੋ ਆਪਣੇ ਤਰੀਕੇ ਨਾਲ ਕੁਰਸੀ ਪ੍ਰਾਪਤ ਕਰਨ ਦੇ ਲਈ ਲੜਾਈ ਲੜ ਰਹੇ ਆ। ਪਰ ਇਦਾਂ ਲੱਗਦਾ ਹੈ ਵੀ ਪੰਜਾਬ ਨੂੰ ਸਾਰੇ ਵਿਸਾਰ ਚੁੱਕੇ ਆ, ਪੰਜਾਬ ਦੀ ਕੋਈ ਗੱਲ ਨਹੀਂ ਹੋ ਰਹੀ, ਕੇਵਲ ਆਪਣੀ ਕੁਰਸੀ ਪ੍ਰਾਪਤੀ ਦੇ ਲਈ ਜਿਹੜੀ ਜੰਗ ਜਾਰੀ ਆ, ਲੜਾਈ ਜਾਰੀ ਆ। ਤੇ ਇੱਥੋਂ ਤੱਕ ਕਿ ਜਿਹੜੀ ਗੱਲ ਇਹ ਆ, ਜਦੋਂ ਸਾਡੇ ਮੁੱਖ ਮੰਤਰੀ ਸਾਹਿਬ ਦੀ ਮੈਂ ਕਈ ਵਾਰ ਉਹਨਾਂ ਦੀ ਡਿਬੇਟ ਸੁਣਦਾ, ਉਹਨਾਂ ਦੀ ਗੱਲ ਸੁਣ, ਲੈਕਚਰ ਸੁਣਿਆ, ਤਾਂ ਉਹ ਕਹਿੰਦੇ ਅਸੀਂ 13-0 ਦੇ ਨਾਲ, ਅਸੀਂ 13-0 ਦੇ ਨਾਲ ਅਸੀਂ ਜਿੱਤ ਪ੍ਰਾਪਤ ਕਰਾਂਗੇ। ਤਾਂ ਉਹ 13-0 ਦੇ ਵਿੱਚ ਚੰਡੀਗੜ੍ਹ ਬੇਸ਼ੱਕ ਉੱਥੇ ਉਹ ਉਹਨਾਂ ਦਾ ਇੰਡੀਆ ਦਾ ਗੱਠਜੋੜ ਦੇ ਵਿੱਚ ਕਾਂਗਰਸ ਇਲੈਕਸ਼ਨ ਲੜ ਰਹੀ ਆ, ਤਾਂ ਉਹ ਚੰਡੀਗੜ੍ਹ ਨੂੰ ਉੱਥੋਂ ਵੀ ਮਨਫੀ ਕੀਤਾ ਗਿਆ ਤੇ ਚੰਡੀਗੜ੍ਹ ਦੀ ਕੋਈ ਗੱਲ ਨਹੀਂ ਕਰ ਰਿਹਾ। ਤੇ ਚੰਡੀਗੜ੍ਹ ਜਿਹਦੇ ਚ ਕਿ ਪੰਜਾਬ ਦੇ ਸਾਰੇ ਜਿਹੜੇ ਦਫ਼ਤਰ ਆ ਉਹ ਵੀ ਬਾਹਰ ਲਿਆਂਦੇ ਗਏ, ਹੌਲੀ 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 ਨਵਾਂ ਚੰਡੀਗੜ੍ਹ ਬਣਾਇਆ ਗਿਆ। ਪੰਜਾਬ ਦੇ ਜਿਹੜੀ ਇੱਥੋਂ ਤੱਕ ਮੈਂ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਵੀ ਹਰਿਆਣੇ ਦੇ ਜਿਹੜੇ ਲੋਕ ਆ ਉਹ ਹਾਈ ਕੋਰਟ ਦੀ ਵੀ ਗੱਲ ਕਰ ਰਹੇ ਆ, ਆਪਣੀ ਰਾਜਧਾਨੀ ਦੀ ਵੀ ਗੱਲ ਕਰ ਰਹੇ ਆ ਤੇ ਉਹ ਪਾਣੀਆਂ ਦੀ ਵੀ ਗੱਲ ਕਰ ਰਹੇ ਆ, ਪਰ ਪੰਜਾਬ ਦੇ ਵਿੱਚ ਅਜਿਹੀ ਕੋਈ ਆਵਾਜ਼ ਨਹੀਂ ਉੱਠ ਰਹੀ, ਜਿਹੜੀ ਕਿ ਪੰਜਾਬੀਆਂ ਦੇ ਲਈ ਬਹੁਤ ਵੱਡੀ ਨਮੋਸ਼ੀ ਆ। ਤੇ ਇੱਥੋਂ ਲੱਗਦਾ ਹੈ ਵੀ ਸੱਤਾਧਾਰੀ ਲੋਕ ਕੇਵਲ ਆਪਣੀ ਸੱਤਾ ਪ੍ਰਾਪਤੀ ਲਈ ਚਿਪਕ ਕੇ ਰਹਿ ਗਏ ਆ ਤੇ ਉਹਦੇ ਲਈ ਕੁਝ ਵੀ ਕਰ ਸਕਦੇ ਆ, ਪਰ ਪੰਜਾਬ ਦਾ ਇਹਨਾਂ ਨੂੰ ਕੋਈ ਵੀ ਲਗਾਓ ਨਹੀਂ ਰਿਹਾ। ਤੇ ਜਿਹੜੀਆਂ ਪਾਰਟੀਆਂ ਨੇ ਕਿਸੇ ਸਮੇਂ ਵੱਡੇ ਸੰਘਰਸ਼ ਵੀ ਕੀਤੇ ਸੀਗੇ ਅਨੰਦਪੁਰ ਸਾਹਿਬ ਦੇ ਮਤੇ ਨੂੰ ਲੈ ਕੇ, ਉਹ ਵੀ ਅਜੇ ਤੱਕ ਸ਼ਾਂਤ ਆ, ਉਹਨਾਂ ਵੱਲੋਂ ਵੀ ਕੋਈ ਐਡਾ ਵੱਡਾ ਹੰਗਾਰਾ ਨਹੀਂ ਮਿਲ ਰਿਹਾ। ਇੱਥੇ ਤੱਕ ਇਸ ਚੰਡੀਗੜ੍ਹ ਦੇ ਲਈ ਦਰਸ਼ਨ ਸਿੰਘ ਫੇਰੂਮਾਨ ਨੇ ਕਿਸੇ ਸਮੇਂ ਲੰਮਾ ਵਰਤ ਰੱਖਿਆ ਸੀਗਾ ਤੇ ਉਹ ਵਰਤ ਤੋਂ ਬਾਅਦ ਉਹਨੇ ਸ਼ਹਾਦਤ ਪ੍ਰਾਪਤ ਕੀਤੀ, ਪਰ ਉਸ ਦਰਸ਼ਨ ਸਿੰਘ ਫੇਰੂਮਾਨ ਦੀ ਕੁਰਬਾਨੀ ਨੂੰ ਵੀ ਸਾਡੇ ਲੋਕ ਭੁੱਲ ਗਏ। ਪੰਜਾਬੀ ਭਾਸ਼ਾ ਨੂੰ ਬਚਾ ਦਿੱਤਾ ਗਿਆ, ਪੰਜਾਬੀ ਭਾਸ਼ਾ ਦੇ ਇਹ ਸਾਰੇ ਜਿਹੜੀਆਂ।
ਠੀਕ ਹੈ ਬਰਾੜ ਸਾਹਿਬ, ਬਰਾੜ ਸਾਹਿਬ, ਤੁਹਾਡੇ ਕੋਲ ਫੇਰ ਆਵਾਂਗੇ। ਇਸ ਸਮੇਂ ਆਪਾਂ ਢਿੱਲੋਂ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਢਿੱਲੋਂ ਸਾਹਿਬ, ਤੁਸੀਂ ਬਰਾੜ ਸਾਹਿਬ ਦੀ ਗੱਲਬਾਤ ਸੁਣੀ ਹੈ, ਉਹਦੇ ਵਿੱਚ ਇਹ ਵੀ ਦੇਖਿਆ ਹੈ ਕਿ ਉਹਨਾਂ ਨੇ ਜਿਹੜੇ ਬੁਨਿਆਦੀ ਮੁੱਦੇ, ਜਿਹੜੇ ਪਿਛੋਕੜ ਦੇ ਵਿੱਚ ਸਾਡੇ ਮੁੱਦੇ ਸੀਗੇ, ਉਹਨਾਂ ਬਾਰੇ ਗੱਲ ਕੀਤੀ ਹੈ। ਜਿਹੜੇ ਅੱਜ ਦੀ ਤਰੀਕ ਦੇ ਵਿੱਚ ਫੌਰੀ ਤੌਰ ਤੇ ਜਿਹੜੀਆਂ ਸਮੱਸਿਆਵਾਂ ਪੰਜਾਬ ਨੂੰ ਦਰਪੇਸ਼ ਨੇ, ਉਹਨਾਂ ਬਾਰੇ ਤੁਸੀਂ ਕੀ ਕਹੋਗੇ?
ਸ਼ੁਕਰੀਆ ਦਰਸ਼ਨ ਜੀ। ਦੇਖੋ, ਜਿਹੜਾ ਅੱਜ ਦਾ ਸਵਾਲ ਹੈ, ਸਵਾਲ ਬੜਾ ਹੀ ਤੁਸੀਂ ਇੰਪੋਰਟੈਂਟ ਟੱਚ ਕਰਿਆ ਹੈ ਲੋਕ ਸਭਾ ਦੀਆਂ ਇਲੈਕਸ਼ਨਾਂ ਦੇ ਦੌਰਾਨ। ਅਸਲ 'ਚ ਗੱਲ ਉਹੀ ਬਾਰ-ਬਾਰ ਯਾਦ ਆ ਜਾਂਦੀ ਹੈ, ਆਇਆ ਰਾਮ ਗਿਆ ਰਾਮ ਚੱਲ ਰਹੀ ਹੈ ਜ਼ਿਆਦਾ, ਤੇ ਮੁੱਦੇ ਤਾਂ ਹਰੇਕ ਪਾਰਟੀ ਭੁੱਲੀ ਹੋਈ ਹੈ, ਚਾਹੇ ਉਹ ਕੋਈ ਵੀ ਪਾਰਟੀ ਹੈ, ਰੀਜਨਲ ਪਾਰਟੀ ਹੈ, ਚਾਹੇ ਸੈਂਟਰ ਲੈਵਲ ਦੀ ਪਾਰਟੀ। ਜਿਹੜਾ ਕਿੱਕਲੀ ਪਾ ਕੇ, ਕਿੱਕਲੀ ਸੁਣਾ ਕੇ ਸੀਐਮ ਬਣ ਜੇ ਤੇ 92 ਐਮਐਲਏ ਨਾਲ ਉਹਦੇ ਡੱਬੇ ਜੁੜ ਜਾਣ, ਉਹਦੀ ਬੁਨਿਆਦ ਪੰਜਾਬ ਦੀ ਕੋਈ ਗੱਲ ਪਹਿਲਾਂ ਹੀ ਨਾ ਕਰੀ ਹੋਵੇ, ਬਿਨਾਂ ਬੁਨਿਆਦ ਤੋਂ ਸੀਐਮ ਬਣਿਆ ਹੋਵੇ, ਬਿਨਾਂ ਬੁਨਿਆਦ ਤੋਂ ਪੰਜਾਬ ਦੇ ਮੁੱਦੇ ਬਿਨਾਂ ਕਹੇ 92 ਐਮਐਲਏ ਜਿੱਤੇ ਹੋਣ, ਉਹਨਾਂ ਤੋਂ ਕੋਈ ਆਪਾਂ ਉਮੀਦ ਰੱਖਦੇ? ਪਿਛਲੀਆਂ ਵੀਡੀਓ ਕੱਢ ਲਓ ਜਿੰਨੀਆਂ ਕਨਵੈਸਿੰਗ ਦੀਆਂ ਹੋਈਆਂ ਨੇ, ਜੇ ਕੋਈ ਮੁੱਦੇ ਦੀ ਗੱਲ ਕਰੀ ਹੋਵੇ, ਜੇ ਕੋਈ ਉਹਨਾਂ ਦੀ ਪਾਈਪਲਾਈਨ ਦੇ ਵਿੱਚ ਕੋਈ ਇਹੋ ਜਿਹੀ ਹੋਵੇ ਵੀ ਭਾਈ ਅਸੀਂ ਆਹ ਜਿੱਤ ਕੇ ਕਰਾਂਗੇ। ਇਹ ਤਾਂ ਪਾਰਟੀਆਂ ਤੋਂ ਆਪਣੇ ਬੰਦੇ ਨਹੀਂ ਸੰਭਲ ਰਹੇ। ਇੱਥੇ ਮੈਂ ਅੱਜ ਵੀ ਇੱਕ ਮੈਸੇਜ ਪੜ੍ਹ ਰਿਹਾ ਸੀ, ਬੜਾ ਵਾਇਰਲ ਹੋ ਰਿਹਾ ਹੈ, ਕਹਿੰਦੇ ਤੁਹਾਨੂੰ ਟਿਕਟ ਨਹੀਂ ਮਿਲਦੀ, ਤੁਸੀਂ ਬਹੁਤ ਵੱਡੀ ਚੀਕ ਮਾਰਦੇ ਹੋ, ਜਿਹੜੇ ਪੜ੍ਹੇ ਵੱਡੇ ਵੱਡੇ ਨੌਜਵਾਨ MSc PhD ਕਰੀ ਫਿਰਦੇ ਨੇ, ਉਹਨਾਂ ਨੂੰ ਨੌਕਰੀ ਨਹੀਂ ਮਿਲਦੀ, ਉਹਨਾਂ ਦਾ ਹਾਲ ਕਦੇ ਪੁੱਛਿਆ? ਇਹ ਹੁਣ ਮੈਨੂੰ ਨਹੀਂ ਸਮਝ ਆਉਂਦੀ, ਚਾਹੇ ਕਾਂਗਰਸ ਪਾਰਟੀ ਹੈ, ਚਾਹੇ ਅਕਾਲੀ ਹੈ, ਬੀਜੇਪੀ ਹੈ, ਸਿਮਰਜੀਤ ਮਾਨ ਹੈ, ਚਾਹੇ ਝਾੜੂ ਵਾਲੇ ਨੇ, ਕੀ ਬੰਦਾ ਪਾਰਟੀ ਨਾਲ ਹੈ ਜਾਂ ਪਾਰਟੀ ਬੰਦੇ ਨਾਲ ਹੈ? ਸਵਾਲ ਇਹ ਉੱਠਦਾ ਇੱਥੇ। ਕਈ ਬੰਦੇ ਤਾਂ ਇੱਕ ਇੱਕ ਸੁਰ ਦੇ ਵਿੱਚ ਬੋਲ ਕੇ ਚੁੱਪ ਕਰ ਜਾਂਦੇ ਆ, ਕਈ ਹਾਈ ਕਮਾਂਡ ਤੋਂ ਡਰ ਕੇ ਚੁੱਪ ਕਰ ਜਾਂਦੇ ਆ, ਕਈ ਆਪਣੀ ਡੁਗਡੁਗੀ ਵਜਾਉਂਦੇ ਰਹਿੰਦੇ ਆ। ਉਹ ਡੁਗਡੁਗੀ ਜਿਹੜੇ ਵਜਾਉਂਦੇ, ਮੈਂ ਇਹ ਦੇਖਿਆ, ਜਿਹੜੇ 70-80 ਸਾਲ ਦੇ ਦੌਰਾਨ ਪਹੁੰਚ ਚੁੱਕੇ ਨੇ, ਉਹਨਾਂ ਨੂੰ ਲੱਗਦਾ ਵੀ ਅਸੀਂ ਸਾਰੀ ਸਾਰੀ ਉਮਰ ਰਾਜ ਕਰੇ ਆ, ਜਾਂਦੇ ਜਾਂਦੇ ਆਪਣੀ ਡੁਗਡੁਗੀ ਵਜਾਈਏ। ਜਿਹੜੇ ਯੰਗ ਬੰਦੇ ਨੇ, ਮੈਂ ਕੱਲ ਵੀ ਸੁਣ ਰਿਹਾ ਸੀ, ਦਲਵੀਰ ਸਿੰਘ ਗੋਲਡੀ ਐਮਐਲਏ ਰਿਹਾ ਧੂਰੀ ਤੋਂ, ਉਹਨੇ ਬੜਾ ਵਧੀਆ ਕਰਿਆ। ਇੱਕ ਦਿਨ ਉਹਨੇ ਆਪਣੀ ਰਿਜ਼ੈਂਟਮੈਂਟ ਪਾਰਟੀ ਨੂੰ ਦਿਖਾਈ ਵੀ ਮੈਨੂੰ ਕਿਉਂ ਨਹੀਂ ਪਾਰਟੀ ਨੇ ਟਿਕਟ ਦਿੱਤੀ, ਪਰ ਅਗਲੇ ਦਿਨ ਜਦੋਂ ਸੁਖਪਾਲ ਸਿੰਘ ਖਹਿਰਾ ਉਹਦੇ ਘਰੇ ਗਏ ਜਾਂ ਹੋਰ, ਉਹ ਇੱਕ ਦਿਨ ਚ ਰਿਜ਼ੈਂਟਮੈਂਟ ਸੀ ਜਿਹੜੀ ਉਹਨੇ ਬਿਲਕੁਲ ਠੀਕ ਕਰਤੀ। ਜਿਸ ਹਿਸਾਬ ਨਾਲ ਉਹਦਾ ਕੱਦ ਸੀ, ਜਿਸ ਹਿਸਾਬ ਨਾਲ ਉਹਨੂੰ ਪਾਰਟੀ ਨੇ ਟਿਕਟ ਦੇ ਕੇ ਪਹਿਲਾਂ ਨਵਾਜਿਆ ਸੀ, ਤੇ ਉਸ ਹਿਸਾਬ ਨਾਲ ਉਹਨੇ ਠੀਕ ਕਰਿਆ। ਪਰ ਕਈ ਬੰਦੇ ਅੱਜ ਪਾਰਟੀਆਂ ਤੋਂ ਸੰਭਲ ਨਹੀਂ ਰਹੇ। 90% ਜਦੋਂ ਪਾਰਟੀਆਂ ਤੋਂ ਬੰਦੇ ਨਹੀਂ ਸੰਭਲ ਰਹੇ, ਆਇਆ ਗਿਆ ਰਿਹਾ ਰਾਮ ਤੇ ਉਹ ਕਹਾਣੀ ਬਣ ਰਹੀ ਹੈ। ਉਹ ਬੁਨਿਆਦ, ਉਹ ਮਸਲੇ ਕਿੱਥੋਂ ਚੱਕਣਗੇ?
ਜਿਹੜੀ ਖਾਲਿਸਤਾਨ ਦੀ ਗੱਲ ਕਰਦੇ ਨੇ ਮਾਨ ਸਾਹਿਬ, ਸਿਮਰਜੀਤ ਮਾਨ ਸਾਹਿਬ, ਉਹਨਾਂ ਦੇ ਕੈਂਡੀਡੇਟ ਦੇਖ ਲਓ, ਉਹ ਵੀ ਆਪਣੇ ਮੁੱਦੇ ਤੋਂ ਭੁਟਕ ਚੱਕੇ ਨੇ। ਜੇ ਤੁਸੀਂ ਕੱਲੋਂ ਕਾਂਗਰਸ ਦੀ ਗੱਲ, ਕਾਂਗਰਸ ਦੀ ਜੁੱਟ ਨਹੀਂ ਹੈਗਾ, ਧੜੇਬਾਜ਼ੀ ਹੈ। ਜਿਹੜੇ ਇੱਕ ਐਮਸੀ ਕਿਸੇ ਨੂੰ ਕੋਈ ਜਾਣਦੇ ਸੀ, ਜਿਹਨੂੰ ਕੋਈ ਪਹਿਚਾਨ ਨਹੀਂ ਸੀ, ਉਹਨੂੰ ਕਾਂਗਰਸ ਨੇ ਬਣਾਇਆ, ਉਹ ਅੱਜ ਡਾਕਟਰ ਗਾਂਧੀ ਦੇ ਖਿਲਾਫ ਬੋਲੀ ਜਾਂਦੇ ਨੇ। ਜੇ ਡਾਕਟਰ ਗਾਂਧੀ ਨੂੰ ਕਾਂਗਰਸ ਨੇ ਟਿਕਟ ਦਿੱਤੀ, ਕੀ ਉਹਨਾਂ ਦੀ ਰਿਲਾਇਬਿਲਟੀ ਕਰਕੇ ਦਿੱਤੀ ਹੈ ਪੰਜਾਬ ਪਟਿਆਲੇ ਤੋਂ? ਇਹ ਜਾਂ ਵਿਕਰਮਜੀਤ ਚੌਧਰੀ ਹੈ, ਜੇ ਜਲੰਧਰ ਤੋਂ ਬੋਲ ਰਿਹਾ ਚਰਨਜੀਤ ਚੰਨੀ ਦੇ ਖਿਲਾਫ, ਕੀ ਚੌਧਰੀ ਪਰਿਵਾਰ ਨੂੰ ਕਾਂਗਰਸ ਨੇ ਕਦੇ ਕੁਝ ਨਹੀਂ ਦਿੱਤਾ? ਮੈਂ ਇਹ ਕਹਿਣਾ ਵੀ ਜਿੰਨੇ ਵੀ ਬੰਦੇ ਇੱਧਰੋਂ ਉੱਧਰ ਗਏ ਨੇ, ਉੱਧਰੋਂ ਇੱਧਰ ਆਏ ਨੇ, ਆਪਣੇ ਆਪ ਨੂੰ ਸ਼ਾਂਤ ਕਰੋ ਪੰਜਾਬ ਦੇ ਭਲੇ ਲਈ, ਪੰਜਾਬ ਦੀ ਫਿਊਚਰ ਪਲੈਨਿੰਗ ਲਈ, ਪੰਜਾਬ ਦੀ ਜਵਾਨੀ ਲਈ।
ਤੁਹਾਡੇ ਨਾਲ ਗੱਲਬਾਤ ਇਹ ਜਾਰੀ ਰਹੂਗੀ। ਇਸ ਸਮੇਂ ਹੁਣ ਬ੍ਰੇਕ ਦਾ ਸਮਾਂ ਹੋ ਰਿਹਾ ਹੈ, ਲੈਂਦੇ ਹਾਂ ਇੱਕ ਬ੍ਰੇਕ।
Charcha. Charcha.
Break ਤੋਂ ਬਾਅਦ ਫਿਰ ਹਾਜ਼ਰ ਹੁੰਦੇ ਹਾਂ। ਹੁਣ ਤੱਕ ਬਰਾੜ ਸਾਹਿਬ ਨੇ ਤੇ ਢਿੱਲੋਂ ਸਾਹਿਬ ਨੇ ਪੰਜਾਬ ਦੇ ਜੋ ਬੁਨਿਆਦੀ ਮੁੱਦੇ ਸੀਗੇ ਜਾਂ ਮੌਜੂਦਾ ਦੇ ਮੁੱਦੇ ਨੇ, ਉਹਨਾਂ ਬਾਰੇ ਗੱਲਬਾਤ ਕੀਤੀ ਹੈ। ਜਸਵੰਤ ਸਿੰਘ ਜੀ, ਤੁਸੀਂ ਦੋਨਾਂ ਦੀ ਗੱਲਬਾਤ ਸੁਣੀ ਹੈ ਤੇ ਇਹਦੇ ਨਾਲ ਨਾਲ ਤੁਸੀਂ ਇੱਕ ਇਹ ਵੀ ਦੇਖੋ, ਜਦੋਂ ਆਮ ਆਦਮੀ ਪਾਰਟੀ ਸੱਤਾ ਵਿੱਚ ਆਈ ਸੀ, ਉਸ ਨੇ ਬਹੁਤ ਸਾਰੇ ਵਾਅਦੇ ਵੀ ਕੀਤੇ ਸੀ। ਉਹਨਾਂ ਵਾਅਦਿਆਂ ਵਿੱਚ ਇਹ ਖਾਸ ਤੌਰ ਤੇ ਗੱਲ ਸੀ ਕਿ ਜਿਹੜੇ ਪੰਜਾਬ ਦੇ ਇੱਕ ਤਾਂ ਪਿਛਲੇ ਮੁੱਦੇ ਨੇ ਜਿਹੜੀਆਂ ਸਾਡੀਆਂ ਰਵਾਇਤੀ ਪਾਰਟੀਆਂ ਹੱਲ ਨਹੀਂ ਕਰ ਸਕੇ ਸੀਗੀਆਂ, ਤੇ ਨਾਲ ਨਾਲ ਪੰਜਾਬ ਦੇ ਵਿੱਚ ਹੋਰ ਵੀ ਬਹੁਤ ਸਾਰੇ ਮੁੱਦੇ ਨੇ, ਉਹ ਮੁੱਦਿਆਂ ਦੇ ਉੱਤੇ ਹੁਣ ਕੋਈ ਗੱਲਬਾਤ ਨਹੀਂ ਹੋ ਰਹੀ। ਜਸਵੰਤ ਜੀ।
ਜੀ, ਆਵਾਜ਼ ਆ ਰਹੀ ਹੈ?
ਹਾਂਜੀ ਹਾਂਜੀ, ਕੰਟੀਨਿਊ ਕਰੋ।
ਦਰਸ਼ਕ, ਜਿਹੜਾ ਬੁਨਿਆਦੀ ਮੁੱਦਿਆਂ ਦੀ ਜਿਹੜੇ ਮਸਲਿਆਂ ਦੀ ਗੱਲ ਕਰ ਰਹੇ ਹਾਂ ਆਪਾਂ ਜਾਂ ਰੂਲਿੰਗ ਪਾਰਟੀ ਦੀ ਗੱਲ ਕਰ ਰਹੇ ਹਾਂ, ਗਰੰਟੀਆਂ ਦਿੱਤੀਆਂ ਗਈਆਂ ਸੀ, ਪਰ ਉਹ 2 ਸਾਲ ਬੀਤ ਜਾਣ ਤੋਂ ਬਾਅਦ ਵੀ ਕਿਤੇ ਕੋਈ ਬੂਰ ਪੈਂਦਾ ਨਜ਼ਰ ਨਹੀਂ ਆ ਰਿਹਾ। ਇੱਕ ਛੋਟੀ ਜਿਹੀ ਮੈਂ ਤੁਹਾਨੂੰ ਘਟਨਾ ਦੱਸ ਕੇ ਇੱਕ ਇਹਦੀ ਮਿਸਾਲ ਤੁਹਾਡੇ ਕੋਲ ਬਣ ਜਾਏਗੀ। ਸਾਡੇ ਜ਼ਿਲ੍ਹੇ ਫਤਿਹਗੜ੍ਹ ਸਾਹਿਬ ਵਿੱਚ 2 ਪੋਸਟਾਂ ਹੋਈਆਂ ਨੇ ਇੱਕ ਸਕੂਲ 'ਚ ਮਾਸਟਰਾਂ ਦੀਆਂ। ਉਹ ਮਾਸਟਰ ਇੱਥੋਂ ਦੇ ਨਹੀਂ ਹੈ, ਸਟੇਟ ਦੇ ਨਹੀਂ ਹੈ, ਬਾਹਰਲੀ ਸਟੇਟ ਦੇ ਨੇ।
ਜੀ
ਉਹਨਾਂ ਨੂੰ ਪੰਜਾਬੀ 'ਚ ਆਪਣੇ ਦਸਤਖਤ ਕਰਨੇ ਨਹੀਂ ਆ ਰਹੇ। ਨੌਕਰੀ ਕਿਹਨੂੰ ਦਿੱਤੀ ਪੰਜਾਬ 'ਚ, ਇਹ ਵੀ ਇੱਕ ਵਿਸ਼ਾ ਹੈ ਸੋਚਣ ਵਾਲਾ।
ਜੀ
ਤੇ ਦੂਸਰੀ ਗੱਲ ਆਪਾਂ ਲਈਏ ਗਰੰਟੀਆਂ ਦੀ, ਰੇਤਾ ਬਜਰੀ ਜਿਹੜੀ ਕਹਿੰਦੇ ਤੇ ਇਹ ਬਹੁਤ ਸਸਤਾ ਹੋ ਜੂ, 5 ਰੁਪਏ ਫੁੱਟ ਮਿਲੂਗਾ, ਉਹ ਵੀ ਨਹੀਂ ਮਿਲਿਆ। ਰੇਤ ਮਾਫੀਆ ਨਹੀਂ ਰੁਕਿਆ ਨਾ ਤੇ ਸ਼ਰਾਬ ਮਾਫੀਆ ਨਹੀਂ ਰੁਕਿਆ ਹੈ। ਕੇਬਲ ਮਾਫੀਆ ਇਹਨਾਂ ਨੇ ਆਪਣਾ ਚਲਾ ਲਿਆ। ਤੁਸੀਂ ਜੇ ਆਪਣੇ ਇਲਾਕੇ ਚੱਲੋਗੇ ਤੇ ਕੱਲ ਸਾਡੇ ਸੀਐਮ ਸਾਹਿਬ ਆਏ ਤੇ ਇੱਥੇ ਫਤਿਹਗੜ੍ਹ ਸਾਹਿਬ 'ਚ, ਉਹ ਇਕੱਠ ਇੱਕ ਪੈਲਸ ਰੱਖਿਆ ਗਿਆ।
ਜੀ ਜੀ
ਪੈਲਸ ਤੋਂ ਚਲੋ 2000 ਬੰਦਾ ਆਇਆ, ਭਰ ਜਾਂਦਾ 2000 ਬੰਦੇ ਨਾਲ।
ਜੀ।
ਉੱਥੇ ਮੀਂਹ ਹਨੇਰੀ ਆ ਗਿਆ ਤੇ ਸੀਐਮ ਸਾਹਿਬ ਦੀ ਵਰਡਿੰਗ ਪਤਾ ਕੀ ਸੀ ਉੱਥੇ? ਸੀਐਮ ਸਾਹਿਬ ਕਹਿ ਰਹੇ ਨੇ, ਜਿਹੜੀ ਕਿ ਢਿੱਲੋਂ ਸਾਹਿਬ ਨੇ ਗੱਲ ਕਹੀ ਹੈ ਵੀ ਬਿਨਾਂ ਟ੍ਰੇਨਿੰਗ ਤੋਂ ਡਰਾਈਵਰ ਨੂੰ ਬਿਠਾ ਦਾਂਗੇ ਗੱਡੀ ਤੋਂ, ਗੱਡੀ ਕਿਤੇ ਨਾ ਕਿਤੇ ਮਾਰੇ ਗਏ। ਤੇ ਉਹ ਕਹਿ ਰਹੇ ਨੇ ਜੀ ਆਹ ਜਿਹੜਾ ਜਿਵੇਂ ਆ ਬਾਬਰੋ ਦਾ ਮੀਂਹ ਜਿਹਾ ਆਇਆ ਨਾ, ਕਹਿੰਦਾ ਇਹ ਬੀਜੇਪੀ, ਅਕਾਲੀ ਦਲ ਤੇ ਕਾਂਗਰਸ ਇਸ ਤਰ੍ਹਾਂ ਬਾਬਰੋਲੀ ਤਰ੍ਹਾਂ ਆਉਣਗੇ, ਲੰਘ ਜਾਣਗੇ, ਤੁਸੀਂ ਘਬਰਾਇਓ ਨਾ, ਮੈਂ ਤੁਹਾਡੇ ਨਾਲ ਖੜਾ। ਹੁਣ ਜੇ ਇਹਨੂੰ ਪੁੱਛੇ ਵੀ ਜਿਹੜਾ ਬਾਬਰੋਲਾ ਆਉਂਦਾ, ਮੀਂਹ ਆਉਂਦਾ, ਉਹਨੇ ਕਿੰਨਾ ਨੁਕਸਾਨ ਕਰਤਾ, ਗੜੇਮਾਰੀ ਹੋਈ ਹੈ, ਫਸਲਾਂ ਦਾ ਜ਼ਿਮੀਂਦਾਰਾਂ ਦਾ ਨੁਕਸਾਨ ਹੋ ਗਿਆ। ਬਾਬਰੋਲਾ ਆਉਂਦਾ ਤਾਂ ਕਾਫੀ ਕੁਛ ਲੁੱਟ ਕੇ ਲੈ ਜਾਂਦਾ, ਕਾਫੀ ਕੁਛ ਉਹਦੇ 'ਚ ਲੁੱਟਿਆ ਜਾਂਦਾ ਬੰਦਿਆਂ ਦਾ, ਆਪਣੀ ਪੰਜਾਬ ਦੇ ਲੋਕਾਂ ਦਾ। ਪਰ ਉਹਨਾਂ ਨੂੰ ਜਿਹੜੀ ਕਮੇਡੀਅਨ ਗੱਲ ਕਰਨ ਦੀ ਗੱਲ ਹੈ ਉਹੀ ਹੈ। ਪਾਰਟੀ ਜਿਹੜੀ ਆਪਾਂ ਦੇਖੀ, ਇਹਨਾਂ ਦੀ ਬੁਨਿਆਦ ਜਿਹੜੀ ਰੱਖੀ ਗਈ ਸੀ, ਇੱਕ ਆਮ ਆਦਮੀ ਪਾਰਟੀ ਤੋਂ ਰੱਖੀ ਗਈ ਸੀ, ਆਮ ਲੋਕਾਂ ਦੀ ਸਰਕਾਰ। ਹੁਣ ਇਹਨਾਂ ਚ ਆਮ ਤਾਂ ਕੋਈ ਦਿਖ ਨਹੀਂ ਰਿਹਾ, ਲੋਕਾਂ ਨੂੰ ਸਕੂਨ ਨਹੀਂ ਮਿਲ ਰਿਹਾ। ਅੱਜ ਵੀ ਉਹੀ ਚੀਜ਼ ਚੱਲ ਰਹੀ ਹੈ, ਭ੍ਰਿਸ਼ਟਾਚਾਰ ਬੰਦ ਨਹੀਂ ਹੋਇਆ। ਜੇ ਆਪਾਂ ਕਹੀਏ ਭ੍ਰਿਸ਼ਟਾਚਾਰ ਬੰਦ ਹੋ ਗਿਆ, ਤੇ ਮੈਂ ਇਹ ਜ਼ਰੂਰ ਕਹੂੰਗਾ ਜਿਹੜੇ ਇਹਨਾਂ ਦੇ ਮਸਲੇ, ਜਿਹੜੇ ਪੰਜਾਬ ਦੇ ਅਸਲ ਮਸਲੇ ਤੇ ਚੰਡੀਗੜ੍ਹ ਪੰਜਾਬ ਦਾ, ਬਰਾੜ ਸਾਹਿਬ ਨੇ ਕਿਹਾ ਵੀ 13-0-1 ਦੀ ਗੱਲ ਕਰਦੇ, 13-0 ਦੀ ਗੱਲ ਕਰਦੇ ਨੇ। ਪੰਜਾਬ ਦੀਆਂ 13 ਸੀਟਾਂ ਨੇ ਐਮਪੀ ਦੀਆਂ, ਜਿਹੜੀ 14ਵੀਂ ਸੀਟ ਸਾਡੇ ਚੰਡੀਗੜ੍ਹ ਦੀ ਹੈ, ਉਹਦੀ ਗੱਲ ਨਹੀਂ ਕਰਦੇ। ਪੰਜਾਬ 'ਚ ਚੰਡੀਗੜ੍ਹ ਨਕਾਰਤੇ ਇਹਨਾਂ ਨੇ, ਮਸਲੇ ਛੱਡਤਾ ਚੰਡੀਗੜ੍ਹ ਦਾ ਤਾਂ ਵੀ ਚੰਡੀਗੜ੍ਹ ਪੰਜਾਬ ਦਾ ਹੈ ਹੀ ਨਹੀਂ, ਜਦੋਂ ਕਿ ਪੰਜਾਬ ਦੇ ਪਿੰਡੋਂ ਉਜਾੜ ਕੇ ਬਣਾਇਆ ਗਿਆ। ਪਾਣੀਆਂ ਦਾ ਮਸਲਾ ਹੈ, ਉਹਦੇ ਤੇ ਪਰ ਇਹਨਾਂ ਦੀ ਕੋਈ ਗੱਲ ਨਹੀਂ ਹੈ। ਦੂਸਰੀ ਜਿਹੜੇ ਪੰਜਾਬੀ 1961 ਚ ਪੰਜਾਬੀ ਸੂਬਾ ਬਣਿਆ ਸੀ, ਉਦੋਂ ਜਿਹੜੀ ਮਾਤ ਭਾਸ਼ਾ ਲਿਖਾਈ ਸੀ ਇਹਨਾਂ ਪਿੰਡ ਮਾਂ ਬੋਲੀ ਲੋਕਾਂ ਨੇ ਲਿਖਾਈ ਸੀ, ਸਾਰੇ ਹਿੰਦੂ ਕਮਿਊਨਿਟੀ, ਮੁਸਲਿਮ ਕਮਿਊਨਿਟੀ ਸਭ ਨੇ ਪੰਜਾਬੀ ਮਾਂ ਬੋਲੀ ਲਿਖਾਈ ਸੀ। ਫਿਰ ਪੰਜਾਬੀ ਬੋਲਦੇ ਇਲਾਕੇ 'ਚ ਸ਼ਾਮਲ ਨਹੀਂ ਕਰੇਗੇ। ਉਹਦੇ ਬਾਅਦ ਜੇ ਹੁਣ ਆਪਾਂ ਇਸ ਵਾਰ ਦੇਖੀਏ, ਜਿਹੜੀ ਪ੍ਰਤੀ ਜੀ ਆਮਦਨ ਦੀ ਸਰੋਤ ਹੈ ਜਿਹੜੀ, ਉਹ 28 ਸੂਬਿਆਂ ਚੋਂ ਆਪਣਾ ਸੂਬਾ ਜਿਹੜਾ 19ਵੇਂ ਨੰਬਰ ਤੇ ਹੈ
ਜੀ,
19ਵੇਂ ਸਥਾਨ ਤੇ ਚਲੇ ਗਿਆ। ਇਹਦੀ ਆਮਦਨ ਨਹੀਂ ਹੈ, ਰੁਜ਼ਗਾਰ ਦੇ ਸਾਧਨ ਨਹੀਂ ਹੈ, ਲੋਕ ਬੇਰੁਜ਼ਗਾਰੀ ਨਾਲ ਤੜਪ ਰਹੇ ਨੇ, ਕੋਈ ਉਹਦੇ ਚ ਉਹ ਨਹੀਂ, ਕਿਸਾਨ ਉਹ ਸੜਕਾਂ ਤੇ ਬੈਠੇ ਨੇ, ਟੀਚਰ ਉਹ ਟੈਂਕੀਆਂ ਦੇ ਚੜੇ ਹੋਏ ਨੇ। ਕਿਹੜਾ ਮੁਲਾਜ਼ਮ ਵਰਗ ਹੈ, ਕਿਹੜਾ ਵਰਗ ਸੁਖੀ ਹੈ, ਸਾਰਿਆਂ ਨੂੰ ਬਹੁਤ ਬੜੀ ਚਿੰਤਾ ਖਾਈ ਜਾ ਰਹੀ ਹੈ। ਆਉਣ ਵਾਲੇ ਸਮੇਂ 'ਚ ਨੌਜਵਾਨਾਂ ਦਾ ਪ੍ਰਵਾਸ ਹੋ ਗਿਆ ਇੱਥੋਂ। ਅੱਜ 25 ਤੋਂ ਲੈ ਕੇ 27 ਲੱਖ ਬੱਚਾ ਜਿਹੜਾ ਨੌਜਵਾਨ ਪੰਜਾਬ ਦਾ, ਉਹ ਬੇਰੁਜ਼ਗਾਰ ਹੈ।
ਜੀ
ਜਾਂ ਆਪਾਂ ਗੈਰ ਉਹ ਲਾ ਲਈਏ, ਜਿਹੜੇ ਕੰਮ ਸਿੱਖੇ ਹੋਏ ਨੇ ਉਹ ਵੀ ਬੇਰੁਜ਼ਗਾਰ ਨੇ, ਪੜ੍ਹੇ ਲਿਖੇ ਬੇਰੁਜ਼ਗਾਰ, ਤੇ ਉਹਨਾਂ ਕੋਲ ਵੀ ਕੰਮ ਨਹੀਂ ਹੈ।
ਜੀ
ਪੰਜਾਬ ਦੀ ਹਾਲਤ ਬਦ ਤੋਂ ਬਦਤਰ ਬਣ ਗਈ, ਨਿੱਤ ਦਿਨ ਚੈਨੀਆਂ ਖੋਹੀਆਂ ਜਾਂਦੀਆਂ, ਲੁੱਟਿਆ ਜਾ ਰਿਹਾ, ਗੈਂਗਸਟਰਵਾਰ ਹੋ ਰਹੀ ਹੈ। ਕਿਹਾ ਜਿਹਾ ਇਹੋ ਜਿਹਾ ਮਤਲਬ ਹਾਲਾਤ ਪੰਜਾਬ ਦੇ ਕਦੇ ਦੇਖੇ ਨਹੀਂ ਸੀ। ਸਾਡੀ ਵੀ ਉਮਰਾਂ ਹੋ ਗਈਆਂ, ਕਈ ਸਰਕਾਰਾਂ ਅਸੀਂ ਵੀ ਦੇਖ ਲਈਆਂ, ਪਰ ਇੰਨੇ ਮਾੜਾ ਦਾ ਹਾਲਾਤ ਤਾਂ ਉਸ ਕਾਲੇ ਦੌਰ 'ਚ ਵੀ ਨਹੀਂ ਹੋਏ। ਤੇ
ਠੀਕ ਹੈ ਜਿਵੇਂ ਜਿਸ ਤਰੀਕੇ ਦੇ ਨਾਲ ਆਪਾਂ ਇਹ ਦੇਖਦੇ ਆ ਰਹੇ ਹਾਂ, ਜਿਹੜੀਆਂ ਰਵਾਇਤੀ ਪਾਰਟੀਆਂ ਨੇ ਉਹਨਾਂ ਨੇ ਵੀ ਪੰਜਾਬ ਦੇ ਨਾਲ ਬਹੁਤ ਸਾਰੇ ਵਾਅਦੇ ਕੀਤੇ, ਪਰ ਉਹਨਾਂ ਵਾਅਦਿਆਂ ਨੂੰ ਪੂਰਾ ਨਹੀਂ ਕੀਤਾ ਹੈਗਾ।
ਜੋ ਹੁਣ ਇਹ
ਹੁਣ ਸਵਾਲ ਇਹੀ ਪੈਦਾ ਹੁੰਦਾ ਸੀਗਾ ਕਿ ਆਖਰਕਾਰ ਇਹਨਾਂ ਰਵਾਇਤੀ ਪਾਰਟੀਆਂ ਦਾ ਬਦਲ ਕੀ ਹੈ? ਬਦਲ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਸੋਚਿਆ ਸੀਗਾ ਤੇ ਇਸ ਆਮ ਆਦਮੀ ਪਾਰਟੀ ਦੇ ਵੀ ਹਾਲਾਤ ਕੁਝ ਉਸੇ ਤਰੀਕੇ ਨਾਲ ਬਣਦੇ ਜਾ ਰਹੇ ਨੇ ਜਿਸ ਤਰੀਕੇ ਦੇ ਨਾਲ ਰਵਾਇਤੀ ਪਾਰਟੀਆਂ ਕੰਮ ਕਰਦੀਆਂ ਸੀ। ਰੁਪਾਣਾ ਜੀ, ਤੁਸੀਂ ਬਹੁਤ ਸਾਰਾ ਜਿਹੜਾ ਹੈਗਾ ਪੰਜਾਬ ਦੇ ਲੋਕਾਂ ਨੂੰ ਮਿਲਦੇ ਹੋ, ਤੁਸੀਂ ਸਾਡੇ ਇੱਥੇ ਸਟਾਫ ਰਿਪੋਰਟਰ ਹੋ, ਤੁਹਾਡੇ ਪੱਤਰਕਾਰਾਂ ਨਾਲ ਵੀ ਗੱਲਬਾਤ ਹੁੰਦੀ ਰਹਿੰਦੀ ਹੈ, ਆਮ ਲੋਕਾਂ ਨਾਲ ਵੀ ਗੱਲਬਾਤ ਹੁੰਦੀ ਰਹਿੰਦੀ ਹੈ, ਤੇ ਨਾਲ ਨਾਲ ਜਿਹੜੇ ਖਾਸ ਤੌਰ ਤੇ ਲੀਡਰ ਨੇ ਉਹ ਕਿਸ ਤਰੀਕੇ ਨਾਲ ਮਹਿਸੂਸ ਕਰਦੇ ਨੇ? ਉਹ ਸਿਰਫ ਤੇ ਸਿਰਫ ਕੁਰਸੀ ਹੀ ਦੇਖਦੇ ਨੇ ਕਿ ਮੁੱਦਿਆਂ ਵੱਲ ਵੀ ਦੇਖਦੇ ਆ? ਆਵਾਜ਼ ਨਹੀਂ ਆ ਰਹੀ ਰੁਪਾਣਾ ਜੀ, ਆਵਾਜ਼ ਨਹੀਂ ਆ ਰਹੀ। ਹਾਂਜੀ, ਹਾਂ, ਬਰਾੜ ਸਾਹਿਬ, ਹਰੇ ਰੁਪਾਣਾ ਸਾਹਿਬ ਦੀ ਆਵਾਜ਼ ਨਹੀਂ ਆ ਰਹੀ। ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਖਾਸ ਤੌਰ ਤੇ ਜਦੋਂ ਲੀਡਰ ਜਿਹੜੇ ਹੈਗੇ ਆ ਜਿਨ੍ਹਾਂ ਨੇ ਹੁਣ ਫੇਰ ਦੁਬਾਰਾ ਉਸੇ ਤਰੀਕੇ ਨਾਲ ਵਾਅਦੇ ਕਰਨਗੇ, ਤਾਂ ਲੋਕਾਂ ਨੂੰ ਕੀ ਸੋਚਣਾ ਚਾਹੀਦਾ, ਕੀ ਸੋਚ ਕੇ ਉਹਨਾਂ ਨੂੰ ਟਿਕਟ ਦੇਣੀ ਚਾਹੀਦੀ, ਪੰਜਾਬ ਦਾ ਵੋਟ ਪਾਉਣੀ ਚਾਹੀਦੀ ਹੈ?
ਲੀਡਰ ਜਿਸ ਹਿਸਾਬ ਦੇ ਨਾਲ ਪਾਰਟੀਆਂ ਚੁਣ ਰਹੀਆਂ, ਉਹ ਬਿਲਕੁਲ ਹੀ ਗਲਤ ਆ ਸਿਸਟਮ। ਤੇ ਜਿਹੜਾ ਸਿਸਟਮ ਇੱਕ ਲੱਗਦਾ ਸੀਗਾ ਵੀ ਜਿਹੜੀ ਨਵੀਂ ਪਾਰਟੀ ਆਈ ਆ ਆਮ ਆਦਮੀ ਪਾਰਟੀ, ਜਿਹਨੇ ਇਹ ਕਿਹਾ ਸੀਗਾ ਵੀ ਅਸੀਂ ਵਲੰਟੀਅਰਾਂ ਨੂੰ ਪੁੱਛ ਕੇ, ਆਮ ਬੰਦਿਆਂ ਨੂੰ ਪੁੱਛ ਕੇ, ਵੋਟਰਾਂ ਨੂੰ ਪੁੱਛ ਕੇ ਅੱਗੇ ਆਪਣੇ ਨੁਮਾਇੰਦੇ ਧਾਰਿਆ ਕਰਾਂਗੇ, ਪਰ ਉਹ ਤੇ ਉਹ ਵੀ ਉਲਟ ਚਲੇ ਗਏ। ਉਹ ਵੀ ਹੁਣ ਦੂਜੀਆਂ ਪਾਰਟੀਆਂ ਚੋਂ ਲਿਆ ਕੇ, ਜਿਵੇਂ ਸੁਸ਼ੀਲ ਰਿੰਕੂ ਆ ਗਿਆ, ਉਹ ਕਾਂਗਰਸ ਚੋਂ ਲਿਆਂਦਾ, ਫਿਰ ਉਹਨੂੰ ਟਿਕਟ ਦੇਤੀ, ਫਿਰ ਉਹ ਬੀਜੇਪੀ ਚਲਾ ਗਿਆ, ਫਿਰ ਇਹਨਾਂ ਨੇ ਫਿਰ ਅਕਾਲੀ ਦਲ ਦਾ ਲਾਤਾ ਦੂਏ ਪਾਸੇ। ਸੋ ਇਸ ਤਰ੍ਹਾਂ ਦੀਆਂ ਕਹਾਣੀਆਂ ਇਹ ਸਾਰੀਆਂ ਪਾਰਟੀਆਂ ਵਾਂਗੂ ਇਹ ਵੀ ਰਵਾਇਤੀ ਪਾਰਟੀਆਂ ਦੇ ਵਿੱਚ ਸ਼ਾਮਲ ਹੋ ਚੁੱਕੇ ਆ। ਤੇ ਜਿਹੜਾ ਸਿਸਟਮ ਕੈਨੇਡਾ ਦੇ ਵਿੱਚ ਸੀਗਾ, ਜੋ ਸਿਸਟਮ ਅਮਰੀਕਾ ਦੇ ਵਿੱਚ ਆ, ਉੱਥੇ ਕੋਈ ਵੀ ਕੈਂਡੀਡੇਟ ਜਦੋਂ ਇਲੈਕਸ਼ਨ ਲੜਦਾ ਤਾਂ ਪਹਿਲਾਂ ਲੋਕਾਂ ਦੀ ਰਾਏ ਲਈ ਜਾਂਦੀ ਆ ਵੀ ਇਸ ਕੈਂਡੀਡੇਟ ਨੂੰ ਤੁਸੀਂ ਪਸੰਦ ਕਰਦੇ ਹੋ ਕਿ ਨਹੀਂ ਕਰਦੇ। ਉਸ ਪਾਰਟੀ ਦੇ ਲਈ, ਕੈਂਡੀਡੇਟ ਦੇ ਲਈ ਉੱਥੇ ਸਪੈਸ਼ਲ VOTING ਹੁੰਦੀ ਆ। ਈਵਨ ਜਿਹੜਾ ਰਾਸ਼ਟਰਪਤੀ ਲਈ ਵੀ ਜੇ ਇੱਕ ਪਾਰਟੀ ਦੇ ਵਿੱਚ ਦੋ ਤਿੰਨ ਕੈਂਡੀਡੇਟ ਆ ਤਾਂ ਉਹਨਾਂ ਦੀ VOTING ਕਰਾਈ ਜਾਂਦੀ ਆ ਵੀ ਇਹਨੂੰ ਲੋਕ ਪਸੰਦ ਕਰਦੇ ਕਿ ਨਹੀਂ ਕਰਦੇ, ਫਿਰ ਉਸ ਤੋਂ ਬਾਅਦ ਉਹ ਜਿਹੜਾ ਕੈਂਡੀਡੇਟ ਧਾਰਿਆ ਜਾਂਦਾ। ਪਰ ਇੱਥੇ ਜਿਹੜਾ ਸਿਸਟਮ ਸਾਡੇ ਹੋ ਚੁੱਕਿਆ ਹੈ, ਸਰਮਾਏਦਾਰੀ ਵਾਲਾ ਸਿਸਟਮ ਹੋ ਗਿਆ, ਤੇ ਜਿਹੜੇ ਇੰਨਾ ਜ਼ਿਆਦਾ ਪੇਚੀਦਾ ਤੇ ਗੁੰਝਲਦਾਰ ਬਣਾਤੀ ਇਲੈਕਸ਼ਨ ਵੀ ਜਿਹੜਾ ਕਰੋੜਾਂਪਤੀ ਬੰਦਾ, ਅਰਬਾਂਪਤੀ ਬੰਦਾ ਹੀ ਇਲੈਕਸ਼ਨ ਲੜ ਸਕਦਾ ਤੇ ਦੂਜਾ ਬੰਦਾ ਇਲੈਕਸ਼ਨ ਨਹੀਂ ਲੜ ਸਕਦਾ। ਤੇ ਇੱਥੇ ਤੱਕ ਕਿ ਜਿਹੜੀਆਂ ਨੋਮੀਨੇਸ਼ਨ, ਸਿਕਿਉਰਿਟੀ ਫੀਸਾਂ, ਸਿਕਿਉਰਿਟੀ ਇੰਨੀ ਹੋਊਗੀ, ਉਹ ਵੀ ਹੋਊਗੀ। ਉਹ ਸਾਰਾ ਸਿਸਟਮ ਹੀ ਬੜਾ ਗੁੰਝਲਦਾਰ ਬਣ ਗਿਆ, ਜਿਹਦੇ 'ਚ ਕਿ ਇੱਕ ਆਮ ਜਿਹੜਾ ਸ਼ਹਿਰੀ ਹੈ, ਜਿਹੜਾ ਇੱਕ ਚੰਗਾ ਹੈ, ਜਿਹੜਾ ਇੱਕ ਦੇਸ਼ ਦਾ ਵਫਾਦਾਰ ਆ, ਜਿਹੜਾ ਦੇਸ਼ ਦੇ ਲਈ ਆਪਣੀ ਜਾਨ ਕੁਰਬਾਨ ਕਰ ਸਕਦਾ, ਸ਼ਹੀਦੀ ਦੇ ਸਕਦਾ ਹੈ। ਈਵਨ ਮੈਂ ਇੱਥੇ ਤਾਂ ਕਹਿਣਾ ਵੀ ਜੇ ਇੱਥੇ ਇਸ ਸਮੇਂ ਜਿਹੜੇ ਸਾਡੇ ਪੁਰਾਣੇ ਕ੍ਰਾਂਤੀਕਾਰੀ ਸ਼ਹੀਦ ਹੁੰਦੇ, ਉਹ ਵੀ ਇਲੈਕਸ਼ਨ ਲੜਨ ਤੋਂ ਸਮਰੱਥ ਹੋ ਜਾਂਦੇ, ਕਿਉਂਕਿ ਇਹਨਾਂ ਦੇ ਇਸ ਤਰ੍ਹਾਂ ਦਾ ਗੁੰਝਲਦਾਰ ਉਹ ਸਾਰਾ ਸਿਸਟਮ ਹੀ।
ਠੀਕ ਹੈ ਬਰਾੜ ਸਾਹਿਬ, ਫਿਰ ਤੋਂ ਆਉਂਦੇ ਆ। ਰੁਪਾਣਾ ਜੀ, ਜਿਹੜੇ ਸਵਾਲ ਮੈਂ ਪਹਿਲਾਂ ਕੀਤੇ ਸੀ, ਖਾਸ ਤੌਰ ਤੇ ਇਹ ਹੈ ਕਿ ਹੁਣ ਜਿਸ ਤਰੀਕੇ ਦੇ ਨਾਲ ਸਿਆਸੀ ਪਾਰਟੀਆਂ ਦੇ ਵਿੱਚ ਸਿਰਫ ਤੇ ਸਿਰਫ ਇੱਕ ਕੁਰਸੀ ਹੀ ਪ੍ਰਮੁੱਖਤਾ ਰਹਿ ਗਈ ਹੈ, ਤੇ ਜਿਹੜੇ ਪੰਜਾਬ ਦੇ ਲੋਕਾਂ ਦੇ ਬੁਨਿਆਦੀ ਮੁੱਦੇ ਨੇ, ਜਿਵੇਂ ਪੰਜਾਬ ਦੇ ਨਾਲ ਨਾਇਨਸਾਫੀ ਹੋਈ ਹੈ ਤੇ ਉਸ ਨਾਇਨਸਾਫੀ ਦੇ ਖਿਲਾਫ ਤਾਂ ਕੋਈ ਸਿਆਸੀ ਪਾਰਟੀ ਲੜ ਹੀ ਨਹੀਂ ਰਹੀ ਹੈਗੀ। ਸਿਰਫ ਤੇ ਸਿਰਫ ਉਹਨਾਂ ਨੂੰ ਚਾਹੀਦਾ ਕਿ ਕਿਵੇਂ ਸਾਡੇ ਹੱਥ ਵਿੱਚ ਸੱਤਾ ਰਹੇ। ਤੇ ਫਿਰ ਜਿਹੜੇ ਲੋਕ ਨੇ ਇਹ ਕਿਉਂ ਨਹੀਂ ਸੋਚਦੇ ਕਿ ਇਹਨਾਂ ਨੂੰ ਜਿਹੜਾ ਹੈਗਾ ਵੋਟ ਕਿਉਂ ਦਿੱਤੀ ਜਾਵੇ?
ਦਰਸ਼ਕ ਜੀ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਕਦੇ ਜਿਹੜੀ ਰਾਜਨੀਤੀ ਆ ਸਾਡੀ, ਉਹ ਮੁੱਦਿਆਂ ਦੇ ਆਧਾਰਿਤ ਹੁੰਦੀ ਸੀ, ਪਰ ਕਈ ਵਾਰ ਇਹ ਵੀ ਹੁੰਦਾ ਸੀ ਕਿ ਜਿਹੜੇ ਪੰਜਾਬ ਦੇ ਮੁੱਦਿਆਂ ਦੇ ਉੱਪਰ ਸਾਡਾ ਪੰਜਾਬ ਆ ਜਿਹੜਾ, ਉਹ ਪੂਰੇ ਦੇਸ਼ ਦੀ ਅਗਵਾਈ ਕਰਦਾ ਸੀ। ਕਦੇ ਇੱਕ ਇਹੋ ਜਿਹਾ ਟਾਈਮ ਸੀਗਾ, ਜੇਕਰ ਆਪਾਂ ਕਈ ਦਹਾਕੇ ਪਿੱਛੇ ਜਾਈਏ। ਹੁਣ ਅੱਜ ਦੀ ਗੱਲ ਕੀ ਹੈ ਕਿ ਅੱਜ ਸਾਡੇ ਕੋਲ ਮੁੱਦੇ ਕੀ ਨੇ? ਮੁੱਦੇ ਸਾਡੇ ਕੋਲ ਪਾਰਟੀਆਂ ਕੋਲ ਇਹੀ ਰਹਿ ਗਏ ਕਿ ਕੰਗਣਾ ਰਣੌਤ ਨੇ ਕੀ ਖਾਇਆ, ਕੰਗਣਾ ਰਣੌਤ ਨੇ ਕੀ ਕਿਹਾ, ਉਹਨੇ ਕੰਗਣਾ ਰਣੌਤ ਦੇ ਖਿਲਾਫ ਕੀ ਬਿਆਨ ਦਿੱਤਾ, ਅੱਜ ਉਹਨੇ ਸ੍ਰੀ ਦੇਵੀ ਦੇ ਖਿਲਾਫ ਬਿਆਨ ਕੀ ਦਿੱਤਾ, ਅੱਜ ਉਸ ਲੀਡਰ ਦੇ ਖਿਲਾਫ ਬਿਆਨ ਕੀ ਦਿੱਤਾ। ਸਾਡੀ ਜਿਹੜੀ ਰਾਜਨੀਤੀ ਹੈ, ਸਾਡੀ ਤੋਂ ਇੱਕ ਤੁਰਿਆ ਜਾਂਦਾ ਲੀਡਰ ਹੈ, ਉਹ ਇੱਕ ਤੁਰਿਆ ਜਾਂਦਾ, ਕੋਈ ਕਣਕ ਕੱਟ ਰਿਹਾ, ਉਹਦੀ ਦਾਤਰੀ ਫੜ ਕੇ ਫੋਟੋ ਖਿਚਾਉਂਦਾ, ਉਹ ਕਹਿੰਦੇ ਲੀਡਰ ਨੇ ਕਣਕ ਕੱਟੀ ਆ ਉਹਦੇ ਨਾਲ। ਇਹ ਜਿਹੜੇ ਲੀਡਰ ਜਿਹੜੀ ਇਹ ਮੁੱਦੇ ਤੇ ਜਾ ਰਹੇ ਆ, ਜਿਹੜੀ ਲੀਡਰਸ਼ਿਪ ਜਾ ਰਹੀ ਹੈ, ਇਹ ਬਹੁਤੀ ਚੰਗੀ ਨਹੀਂ। ਹੁਣ ਦੂਜੀ ਗੱਲ ਆਪਾਂ ਲੀਡਰਾਂ ਦੀ ਗੱਲ ਕਰਦੇ ਆ ਕਿ ਲੀਡਰ ਨੇ ਜਿਹੜੇ, ਉਹਨੂੰ ਟਿਕਟ ਨਹੀਂ ਮਿਲਦੀ।
ਰੁਪਾਣਾ ਜੀ, ਇੱਕ ਮੈਂ ਤੁਹਾਨੂੰ ਰੋਕਣਾ ਚਾਹੂੰਗਾ, ਉਹਦੇ ਵਿੱਚ ਇਹ ਹੈ ਕਿ ਜੇਕਰ ਲੋਕ ਇਸ ਤਰ੍ਹਾਂ ਦੀਆਂ ਚੀਜ਼ਾਂ ਤੇ ਸਵਾਦ ਲੈਂਦੇ ਨੇ, ਜੇ ਕੰਗਣਾ ਰਣੌਤ ਦੀ ਖਬਰ ਦੇ ਉੱਤੇ ਸਾਨੂੰ ਮਜ਼ਾ ਆਉਂਦਾ ਹੈ ਤਾਂ ਇਹੋ ਜਿਹੀ ਖਬਰਾਂ ਆਉਂਦੀਆਂ ਨੇ, ਤਾਂ ਇਹ ਮੀਡੀਆ ਦਿੰਦਾ ਹੈ। ਜੇਕਰ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਕੋਈ ਦਾਤੀ ਵੜਦੀ, ਦਾਤੀ ਲੈ ਕੇ ਮਹਿਲਾ ਜਾ ਰਹੀ ਆ, ਉਹਨੂੰ ਲੀਡਰ ਜੱਫੀ ਪਾ ਰਿਹਾ ਹੈ, ਅਸੀਂ ਉਹਨੂੰ ਇਹ ਕਹਿਣ ਲੱਗ ਜਾਂਦੇ ਵੀ ਬੜਾ ਇਹ ਆਮ ਬੰਦਾ ਹੈ। ਤੇ ਜੇਕਰ ਲੋਕ ਹੀ ਇਸ ਤਰੀਕੇ ਦੀ ਚੀਜ਼ਾਂ ਨੂੰ ਠੀਕ ਸਮਝਦੇ ਨੇ ਤਾਂ ਹੀ ਤਾਂ ਉਹ ਲੀਡਰ ਵੱਡੇ ਹੋਈ ਜਾਂਦੇ ਨੇ।
ਲੋਕਾਂ ਕੋਲ ਬਦਲ ਕੀ ਹੈ? ਲੋਕ ਜਾਣਗੇ ਕਿੱਥੇ? ਦੇਖੋ, ਜੋ ਚੀਜ਼ ਤੁਸੀਂ ਦਿਓਗੇ ਲੋਕਾਂ ਤਾਂ ਦੇਖਣੀ ਹੈ ਨਾ। ਕਿਸੇ ਨੂੰ 10,000 ਦੇਖਿਆ, ਕਿਸੇ ਨੂੰ 2000 ਦੇਖੇਗਾ, ਲੋਕ ਤਾਂ ਦੇਖਣਗੇ। ਪਰ ਅਗਲੀ ਗੱਲ ਇਹ ਆ ਕਿ ਹੁਣ ਇੱਕ ਲੀਡਰ ਨੂੰ ਇੱਕ ਪਾਰਟੀ ਨੂੰ ਟਿਕਟ ਨਹੀਂ ਮਿਲਦੀ। ਉਹ ਕਹਿੰਦਾ ਮੇਰੀ ਮਾਂ ਪਾਰਟੀ ਆਏ, ਪਰ ਉਹਨੂੰ ਟਿਕਟ ਨਹੀਂ ਦਿੰਦੀ 10 ਸਾਲ ਬਾਅਦ ਜਾਂ 2 ਸਾਲ ਬਾਅਦ। ਉਹ ਨਾਲ ਦੀ ਨਾਲ ਘੰਟੇ ਬਾਅਦ ਪਾਰਟੀ ਚੇਂਜ ਕਰਦਾ, ਦੂਜੀ ਪਾਰਟੀ ਤੋਂ ਟਿਕਟ ਲੈ ਕੇ ਮੈਦਾਨ 'ਚ ਆ ਜਾਂਦਾ। ਹੁਣ ਇੱਕ ਬੇਰੁਜ਼ਗਾਰ ਨੂੰ ਨੌਕਰੀ ਨਹੀਂ ਮਿਲਦੀ, ਕਿਸੇ ਵੀ ਸਟੇਟ 'ਚ ਹੋਵੇ, ਉਹ ਬੇਰੁਜ਼ਗਾਰ ਕਿੱਥੇ ਜਾਏਗਾ? ਉਹ ਕਿਹੜੀ ਸਰਕਾਰ ਜਾਏਗਾ? ਕੀ ਉਹ ਆਪਣੀ ਸਟੇਟ ਚੇਂਜ ਕਰੇਗਾ? ਕੀ ਉਹ ਆਪਣੀ ਸਰਕਾਰ ਚੇਂਜ ਕਰੇਗਾ? ਕਰੇਗਾ ਕਿ ਉਹਦੇ ਹੱਥ 'ਚ ਕੀ ਹੈ? ਇਸ ਕਰਕੇ ਜਿਹੜੀਆਂ ਸਰਕਾਰਾਂ ਨੇ, ਜਿਹੜੇ ਲੀਡਰ ਨੇ, ਉਹਨਾਂ ਨੂੰ ਚਾਹੀਦਾ ਜੇਕਰ ਸਾਨੂੰ ਨੌਕਰੀ ਟਿਕਟ ਨਹੀਂ ਮਿਲਦੀ, ਸਾਨੂੰ ਇੱਕ ਪਾਰਟੀ ਤਵੱਜੋ ਨਹੀਂ ਦਿੰਦੀ, ਤਾਂ ਅਸੀਂ ਪਾਰਟੀ ਚੇਂਜ ਕਰ ਲੈਂਦੇ ਹਾਂ। ਸਿਰਫ ਕੀ ਕਿ ਆਪਣੀ ਇੱਕ ਟਿਕਟ ਦੇਖਣੀ ਹੈ ਕਿ ਸਾਨੂੰ ਐਮਐਲਏ ਬਣਾ ਰਹੇ ਆ, ਐਮਪੀ ਬਣਾ ਰਹੇ ਆ, ਚੇਅਰਮੈਨ ਬਣਾ ਰਹੇ ਆ ਕਿ ਨਹੀਂ ਬਣਾ ਰਹੇ। ਤਾਂ ਫਿਰ ਉਹਨਾਂ ਨੂੰ ਬੇਰੁਜ਼ਗਾਰਾਂ ਦਾ ਵੀ ਧਿਆਨ ਰੱਖਣਾ ਚਾਹੀਦਾ ਨਾ। ਸਾਡੀਆਂ ਪਾਰਟੀਆਂ ਅੱਜ ਕਿੱਥੇ ਆ ਕੇ ਖੜੀਆਂ ਨੇ? ਸਾਡੀਆਂ ਪਾਰਟੀਆਂ ਕੋਲ ਕੀ ਹੈ ਕਿ ਇੱਕ ਫ੍ਰੀ ਬਿਜਲੀ ਹੈ, ਫ੍ਰੀ ਉਹਦੇ ਕੋਲ ਉਹਨੇ ਦੇਣੇ ਆ ਦਾਲ ਆ, ਦੂਜਾ ਆ ਕੇ ਕਹਿੰਦਾ ਨਾਲ ਮੈਂ ਚੀਨੀ ਵੀ ਦੇਵਾਂਗਾ, ਤਾਂ ਆ ਜਾਂਦਾ ਉਹ ਕਹਿੰਦੇ ਮੈਂ ਇੱਕ ਚਾਹ ਪੱਤੀ ਦਾ ਪੈਕਟ ਵੀ ਨਾਲ ਦੇਣਾ। ਸਾਡੀਆਂ ਸਰਕਾਰਾਂ ਨੇ ਆ ਕੇ ਸਾਡੇ ਜਿਹੜੇ ਵੋਟਰ ਨੇ, ਜਿਹੜੇ ਲੋਕ ਨੇ, ਉਹਨਾਂ ਨੂੰ ਉੱਥੇ ਲਿਆ ਕੇ ਖੜਾ ਕਰਤਾ। ਇਸ ਕਰਕੇ ਜਿਹੜੀ ਇਹ ਚੀਜ਼ ਚੱਲ ਰਹੀ ਆ ਜਾਂ ਜਿਹੜੀਆਂ ਲੋਕਾਂ ਦੇ ਵਿੱਚ ਜਿਹੜੀਆਂ ਪਰਸੈਪਸ਼ਨਾਂ ਨੇ, ਬਹੁਤੀ ਦੇਰ ਨਹੀਂ ਚੱਲਣ ਵਾਲੀਆਂ। ਲੋਕ ਸਮਝਦੇ ਨੇ, ਪਰ ਲੋਕਾਂ ਕੋਲ ਬਦਲ ਨਹੀਂ ਗਾ। ਠੀਕ ਹੈ, ਲੋਕਾਂ ਕੋਲ ਆਮ ਆਦਮੀ ਪਾਰਟੀ ਦਾ ਬਦਲ ਸੀਗਾ, ਉਹਨਾਂ ਨੇ ਬਦਲ ਲਿਆਂਦਾ, ਪਰ ਉਹ ਪਾਰਟੀ ਵੀ ਉੱਥੇ ਆ ਕੇ ਉਹਦੇ ਤੇ ਚੱਲ ਪਈ। ਇਸ ਕਰਕੇ ਹੁਣ ਜਿਹੜਾ ਆ ਗਿਆ, ਹੁਣ ਆਪਾਂ ਤੁਸੀਂ ਦੇਖਦੇ ਹੋ ਕਿ ਜੇਕਰ ਗੱਲ ਕਰਦੇ ਆਪਾਂ ਕਾਨੂੰਨ ਵਿਵਸਥਾ ਦੀ ਪੰਜਾਬ ਦੀ, ਕਿਤੋਂ ਦੀ ਵੀ ਲਾ ਲਓ, ਤੁਰਿਆ ਜਾਂਦਾ ਬੰਦਾ ਚਾਕੂ ਮਾਰ ਕੇ ਕਤਲ ਕਰ ਦਿੰਦਾ। ਲੋਕ ਘਰੇ ਵੜ ਕੇ ਲੋਕਾਂ ਨੂੰ ਮਾਰ ਰਹੇ ਆ, ਕਤਲ ਕਰ ਰਹੇ ਨੇ, ਡੇਲੀ ਪਤਾ ਨਹੀਂ ਕਿੰਨੇ ਕਤਲ ਹੋ ਰਹੇ ਆ। ਇਹਦਾ ਜ਼ਿੰਮੇਵਾਰ ਕੌਣ ਹੈ? ਨਸ਼ਿਆਂ ਨਾਲ ਡੇਲੀ ਕਿੰਨੇ ਨੌਜਵਾਨ ਮਰ ਰਹੇ ਆ, ਇਹਦਾ ਜ਼ਿੰਮੇਵਾਰ ਕੌਣ ਹੈ? ਹੁਣ ਆਪਾਂ ਤਾਂ ਸਿਰਫ ਲਿਆ ਕੇ ਛੱਡ ਦਿੰਦੇ ਆ ਕਿ ਇੱਕ ਜੀ ਸਟੇਟ ਹੈ ਜਾਂ ਬਾਰਡਰ ਸਟੇਟ ਹੈ, ਚਾਹੇ ਉਹਦੇ ਵਿੱਚ ਜਿਹੜੀ ਮਰਜ਼ੀ ਲਾ ਲਓ, ਚਾਹੇ ਚੀਨ ਆ, ਚਾਹੇ ਪਾਕਿਸਤਾਨ ਆ, ਚਾਹੇ ਬੰਗਲਾਦੇਸ਼ ਆ, ਚਾਹੇ ਨੇਪਾਲ ਆ, ਵੀ ਸਾਡੀਆਂ ਬਾਰਡਰ ਸਟੇਟਾਂ ਨੇ। ਪਰ ਗੱਲ ਇਹ ਵੀ ਉਹਦਾ ਹੱਲ ਕੌਣ ਕਰੇਗਾ ਨਾ? ਕੋਈ ਸਰਕਾਰ ਤਾਂ ਹੱਲ ਕਰੇਗੀ ਆ ਕੇ। ਹੱਲ ਕਿਸੇ ਨੇ ਤਾਂ ਕਰਨਾ ਹੀ ਹੈ। ਕਿੰਨੀਆਂ ਸਰਕਾਰਾਂ ਬਦਲ ਗਈਆਂ, ਕਿਹਨੇ ਹੱਲ ਕੀਤਾ ਉਸ ਚੀਜ਼ ਦਾ? ਨਸ਼ਾ ਸਾਡਾ ਜਿਉਂ ਦਾ ਤਿਉਂ ਆ, ਕਾਨੂੰਨ ਵਿਵਸਥਾ ਸਾਡੀ ਜਿਉਂ ਦੀ ਤਿਉਂ ਖੜੀ ਹੈ, ਬੇਰੁਜ਼ਗਾਰੀ ਦੇ ਮਸਲੇ ਜਿਉਂ ਦੇ ਤਿਉਂ ਖੜੇ। ਅਸੀਂ ਹਰ ਸਾਲ ਅੰਕੜੇ ਜਾਰੀ ਕਰ ਰਹੇ ਹਾਂ, ਸਰਕਾਰਾਂ ਅੰਕੜੇ ਜਾਰੀ ਕਰਦੀਆਂ ਨੇ ਕਿ ਇਸ ਸਾਲ ਅਸੀਂ ਇੰਨੇ ਪਰਸੈਂਟ ਜਿਹੜੀਆਂ ਨੌਕਰੀਆਂ ਦਿੱਤੀਆਂ, ਇੰਨੇ ਪਰਸੈਂਟ ਬੇਰੁਜ਼ਗਾਰੀ ਥੱਲੇ ਹੋਈ ਹੈ, ਪਰ ਨੌਕਰੀ ਮਿਲੀ ਕਿਹਨੂੰ ਹੈ? ਕਿੰਨੇ ਪਰਸੈਂਟ ਬੰਦਿਆਂ ਨੂੰ ਨੌਕਰੀ ਮਿਲੀ ਹੈ? ਉਸ ਤੋਂ ਵੱਧ ਤਾਂ ਜਿਹੜੇ ਨੌਜਵਾਨ ਨੇ ਉਹ ਹਰ ਸਾਲ ਬੇਰੁਜ਼ਗਾਰ ਹੋ ਰਹੇ ਆ। ਪੜ੍ਹ ਕੇ ਉਹ ਵਿਚਾਰੇ ਕੋਈ ਦੁਕਾਨ ਤੇ ਲੱਗ ਰਿਹਾ, ਕਿੰਨੀ ਨੌਕਰੀ ਮਿਲਦੀ ਆ ਉਹਨੂੰ? ਇੱਕ ਬੰਦਾ BA graduate, MA, BEd ਕੀਤੀ ਹੈ, ਉਹ ਇੱਕ ਦੁਕਾਨ ਤੇ ਜਾਂ ਕਿਸੇ ਸ਼ੋਰੂਮ ਤੇ ਕੰਮ ਕਰ ਰਿਹਾ, ਉਹਨੂੰ 7000, 8000, 10,000 ਮਿਲ ਰਿਹਾ।
ਠੀਕ ਹੈ ਰੁਪਾਣਾ ਜੀ, ਅਸੀਂ ਸਾਡੇ ਲੱਖਾਂ ਨੌਜਵਾਨ ਕੈਨੇਡਾ ਜਾ ਰਹੇ ਨੇ, ਪਰ ਸਾਡੇ ਕੋਲ ਹਾਲੇ ਵੀ ਇੱਕ ਅੰਗਰੇਜ਼ ਭਾਂਡੇ ਮਾਂਜਣ ਵਾਸਤੇ ਨਹੀਂ ਆਇਆ ਹੈਗਾ, ਸਫਾਈ ਕਰਨ ਵਾਸਤੇ ਨਹੀਂ ਆਇਆ ਜਾਂ ਰੋੜੀ ਕੁੱਟਣ ਵਾਸਤੇ ਨਹੀਂ ਆਇਆ ਹੈਗਾ। ਤੇ ਇਹ ਜਿਹੜੇ ਸਿਆਸਤਦਾਨਾਂ ਦੇ ਵਾਅਦੇ ਨੇ, ਦਾਅਵੇ ਨੇ, ਤੇ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਪ੍ਰਸ਼ਨ ਚਿੰਨ੍ਹ ਹੈ। ਉਹਦਾ ਕਾਰਨ ਇਹੀ ਹੈ ਕਿ ਅਸੀਂ ਉਹਨਾਂ ਦੇ ਉੱਤੇ ਵਿਸ਼ਵਾਸ ਕਰਦੇ ਹਾਂ।
ਲਾਤੀਆਂ ਨੇ।
ਰੁਪਾਣਾ ਜੀ, ਫੇਰ ਆਵਾਂਗੇ, ਇਸ ਸਮੇਂ ਬ੍ਰੇਕ ਦਾ ਇੱਕ ਸਮਾਂ ਹੋ ਰਿਹਾ, ਲੈਂਦੇ ਹਾਂ ਇੱਕ ਬ੍ਰੇਕ।
Charcha.